ਸਾਡੇ ਅੱਜ ਦੇ ਸੰਦੇਸ਼ ਦਾ ਸਿਰਲੇਖ ਹੈ ਆਪਣੇ ਪਿਤਾ ਨੂੰ ਪ੍ਰਤੀਬਿੰਬਿਤ ਕਰਨਾ। ਸਮਝਦਾਰ ਮਸੀਹੀ ਵੀ ਅਕਸਰ ਪੁੱਛਦੇ ਹਨ, ਪਰਮੇਸ਼ਵਰ ਮੇਰੇ ਤੋਂ ਕੀ ਕਰਵਾਉਣਾ ਚਾਹੁੰਦੇ ਹਨ? ਦੇਖੋ, ਪਰਮੇਸ਼ਵਰ ਚਾਹੁੰਦਾ ਹੈ ਕਿ ਤੁਸੀਂ ਆਪਣੇ ਚਰਿੱਤਰ ਅਤੇ ਵਿਵਹਾਰ ਵਿੱਚ ਯੀਸ਼ੂ ਦੀ ਤਰ੍ਹਾਂ ਬਣਨ ਦੀ ਕੋਸ਼ਿਸ਼ ਕਰੋ। ਇਸ ਜੀਵਨ ਵਿੱਚ ਤੁਸੀਂ ਜੋ ਕੁਝ ਵੀ ਕਰਦੇ ਹੋ, ਇਸ ਤੋਂ ਵਧੀਕ ਮਹੱਤਵਪੂਰਨ ਹੈ। ਇਸ ਲਈ ਅਸੀਂ ਮਸੀਹ ਜਿਹੇ ਚਰਿੱਤਰ ਅਤੇ ਵਿਵਹਾਰ ਨੂੰ ਵਿਕਸਿਤ ਕਰਨ ਦੇ ਬਾਰੇ ਵਿੱਚ ਗੱਲ ਕਰਨ ਦੇ ਲਈ ਸਮੇਂ ਕੱਢ ਰਹੇ ਹਾਂ। ਇਸ ਵਿਸ਼ੇ ਨੂੰ ਪਰਮੇਸ਼ਵਰ ਦੀ ਸਭ ਤੋਂ ਵੱਡੀ ਯੋਜਨਾ ਦੇ ਸੰਬੰਧ ਵਿੱਚ ਸਮਝਿਆ ਜਾਣਾ ਚਾਹੀਦਾ ਹੈ, ਜਾਂ ਪਰਮੇਸ਼ਵਰ ਨੇ ਸਾਨੂੰ ਕਿਉਂ ਬਣਾਇਆ। ਪ੍ਰੇਮ ਨਾਲ ਪ੍ਰੇਰਿਤ ਹੋ ਕੇ ਪਰਮੇਸ਼ਵਰ ਨੇ ਸਾਨੂੰ ਉਸ ਉੱਤੇ ਵਿਸ਼ਵਾਸ ਦੇ ਮਾਧਿਅਮ ਨਾਲ ਉਸ ਦੇ ਪਵਿੱਤਰ, ਧਰਮੀ ਪੁੱਤਰ ਅਤੇ ਪੁੱਤਰੀਆਂ ਬਣਨ ਦੇ ਲਈ ਬਣਾਇਆ ਹੈ, ਜਿਸ ਤਰ੍ਹਾਂ ਅਸੀਂ ਅਫੀਸੀਓ ਅਧਿਆਇ 1 ਆਇਤ 4 ਅਤੇ 5 ਵਿੱਚ ਪੜ੍ਹਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਰ ਨੇ ਮਨੁੱਖ ਨੂੰ ਆਪਣੀ ਆਤਮਾ ਦੇ ਦੁਆਰਾ ਉਸ ਵਿੱਚ ਵਾਸ ਕਰਨ ਦੀ ਸ਼ਮਤਾ ਦੇ ਨਾਲ ਬਣਾਇਆ ਅਤੇ ਫਿਰ ਆਪਣੇ ਚਰਿੱਤਰ ਨੂੰ ਸਾਡੇ ਆਸ-ਪਾਸ ਦੀ ਦੁਨੀਆ ਵਿੱਚ ਪ੍ਰਤੀਬਿੰਬਿਤ ਕੀਤਾ। ਜਦੋਂ ਅਸੀਂ ਉਸ ਦੇ ਨਾਲ ਪ੍ਰੇਮਪੂਰਨ ਸੰਬੰਧ ਵਿੱਚ ਰਹਿੰਦੇ ਹਾਂ, ਜਦੋਂ ਅਸੀਂ ਆਪਣੇ ਬਣਾਏ ਜਾਣ ਦੇ ਉਦੇਸ਼ ਨੂੰ ਪੂਰਾ ਕਰਦੇ ਹਾਂ, ਤਾਂ ਇਹ ਪਰਮੇਸ਼ਵਰ ਦੇ ਲਈ ਮਹਿਮਾ ਅਤੇ ਸਨਮਾਨ ਲਿਆਉਂਦਾ ਹੈ। ਅਫੀਸੀਓ ਅਧਿਆਇ 1 ਆਇਤ 12, ਇਸ ਵਿੱਚ ਅਸੀਂ ਪੜ੍ਹ ਸਕਦੇ ਹਾਂ। ਇਸ ਤੋਂ ਪਹਿਲੇ ਕਿ ਅਸੀਂ ਅੱਗੇ ਵਧੀਏ, ਸਾਨੂੰ ਇਸ ਪ੍ਰਸ਼ਨ ਦਾ ਉੱਤਰ ਦੇਣ ਦੀ ਲੋੜ ਹੈ, ਮਨੁੱਖ ਅਨੰਤ, ਸਨਾਤਨ ਅਤੇ ਪਰਾਤਪਰ ਪਰਮੇਸ਼ਵਰ ਦੀ ਮਹਿਮਾ ਨੂੰ ਕਿਸ ਤਰ੍ਹਾਂ ਵਿਅਕਤ ਕਰ ਸਕਦਾ ਹੈ? ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਪਰਮੇਸ਼ਵਰ ਦੇ ਕੋਲ ਗੈਰ ਸੰਚਾਰੀ ਗੁਣ ਅਤੇ ਸੰਚਾਰੀ ਗੁਣ ਦੋਨੋਂ ਹਨ। ਪਰਮੇਸ਼ਵਰ ਦੇ ਗੈਰ ਸੰਚਾਰੀ ਗੁਣ ਉਹ ਹਨ ਜੋ ਸਰਵਸ਼ਕਤੀਮਾਨ ਪਰਮੇਸ਼ਵਰ ਦੇ ਰੂਪ ਵਿੱਚ ਉਸ ਦੇ ਲੋੜੀਂਦਾ ਅਸਤਿਤਵ ਅਤੇ ਵਿਅਕਤਿਤਵ ਨਾਲ ਸੰਬੰਧਿਤ ਹਨ। ਉਹ ਇੱਕ ਹੀ ਹੈ। ਉਸ ਦਾ ਸਨਾਤਨ ਅਸਤਿਤਵ, ਉਸ ਦੀ ਨਾ ਬਦਲਣ ਵਾਲੀ, ਉਹ ਅਨੰਤ ਰੂਪ ਨਾਲ ਇੱਕ ਹੀ ਹੈ। ਉਸ ਦੀ ਸਰਵ ਵਿਆਪਿਤਾ, ਉਹ ਹਰ ਜਗ੍ਹਾ ਮੌਜੂਦ ਹੈ। ਉਹ ਪਰਮ ਪ੍ਰਧਾਨ ਅਤੇ ਸਾਰੀ ਸ਼ਕਤੀ ਦਾ ਮਾਲਿਕ ਹੈ। ਪਰਮੇਸ਼ਵਰ ਦੇ ਸੰਚਾਰੀ ਗੁਣਾਂ ਨੂੰ ਆਮ ਤੌਰ ਤੇ ਉਸ ਦੇ ਨੈਤਿਕ ਗੁਣ ਕਿਹਾ ਜਾਂਦਾ ਹੈ: ਧਾਰਮਿਕਤਾ, ਪਵਿੱਤਰਤਾ, ਨਿਆਂ, ਦਇਆ, ਭਲਾਈ, ਧੀਰਜ, ਪ੍ਰੇਮ। ਪਰਮੇਸ਼ਰ ਦੇ ਪੁੱਤਰ ਅਤੇ ਪੁੱਤਰੀਆਂ ਇਹਨਾਂ ਗੁਣਾਂ ਨੂੰ ਪ੍ਰਦਰਸ਼ਿਤ ਕਰ ਸਕਦੇ ਹਨ ਅਤੇ ਕਰਨਾ ਵੀ ਚਾਹੀਦਾ ਹੈ, ਜਿਸ ਤਰ੍ਹਾਂ ਅਸੀਂ ਪਹਿਲਾ ਪਤਰਸ ਅਧਿਆਇ 1 ਆਇਤ 15, 16, ਅਫੀਸੀਓ ਅਧਿਆਇ 5 ਆਇਤ 1 ਵਿੱਚ ਪੜ੍ਹਦੇ ਹਾਂ। ਇੱਥੇ ਇੱਕ ਸਵਾਲ ਹੈ ਸਾਡੇ ਕੋਲ, ਸਾਡੇ ਆਸ-ਪਾਸ ਦੀ ਦੁਨੀਆ ਵਿੱਚ ਪਰਮੇਸ਼ਵਰ ਦੇ ਚਰਿੱਤਰ ਨੂੰ ਪ੍ਰਤੀਬਿੰਬਿਤ ਕਰਨ ਦੇ ਲਈ ਯੀਸ਼ੂ ਦੀ ਤਰ੍ਹਾਂ ਬਣਨ ਦੀ ਕੋਸ਼ਿਸ਼ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਜਦੋਂ ਯੀਸ਼ੂ ਪ੍ਰਿਥਵੀ ਤੇ ਸੀ ਤਾਂ ਉਸਨੇ ਸਾਨੂੰ ਦਿਖਾਇਆ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਾਈ ਦਿੰਦੇ ਹਨ। ਯੀਸ਼ੂ ਦੇਹਧਾਰੀ ਪਰਮੇਸ਼ਵਰ ਹੈ, ਜੋ ਪਰਮੇਸ਼ਵਰ ਹੁੰਦੇ ਹੋਏ ਵੀ ਇੱਕ ਮਨੁੱਖ ਬਣਿਆ। ਯੀਸ਼ੂ ਉਸ ਦੀ ਮਨੁੱਖਤਾ ਵਿੱਚ ਪਰਮੇਸ਼ਵਰ ਦੇ ਪਰਿਵਾਰ ਦੇ ਲਈ ਇੱਕ ਉਦਾਹਰਨ ਹੈ, ਜਿਸ ਤਰ੍ਹਾਂ ਅਸੀਂ ਰੋਮੀਓ ਅਧਿਆਇ 8 ਆਇਤ 29 ਵਿੱਚ ਪੜ੍ਹਦੇ ਹਾਂ।
ਯੀਸ਼ੂ ਇੱਕ ਮਨੁੱਖ ਦੇ ਰੂਪ ਵਿੱਚ ਆਪਣੇ ਪਿਤਾ ਨੂੰ ਪੂਰੀ ਤਰ੍ਹਾਂ ਨਾਲ ਮਹਿਮਾ ਦੇ ਰਿਹਾ ਸੀ। ਉਹ ਆਪਣੇ ਸਵਰਗੀ ਪਿਤਾ ਦੇ ਪ੍ਰਤੀ ਆਗਿਆਕਾਰੀ ਸੀ ਅਤੇ ਆਪਣੇ ਵਚਨਾਂ ਅਤੇ ਕੰਮਾਂ ਦੇ ਮਾਧਿਅਮ ਨਾਲ ਆਪਣੇ ਪਿਤਾ ਨੂੰ ਆਪਣੇ ਆਸ-ਪਾਸ ਦੀ ਦੁਨੀਆ ਦੇ ਪ੍ਰਤੀ ਪ੍ਰਤੀਬਿੰਬਿਤ ਕਰਦਾ ਸੀ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 14 ਆਇਤ 9 ਅਤੇ 10 ਵਿੱਚ ਪੜ੍ਹਦੇ ਹਾਂ। ਪਿਛਲੇ ਹਫ਼ਤੇ ਅਸੀਂ ਕਿਹਾ ਸੀ ਕਿ ਉਸ ਦੀ ਸੇਵਕਾਈ ਦੇ ਦੌਰਾਨ ਯੀਸ਼ੂ ਦਾ ਇੱਕ ਪ੍ਰਾਥਮਿਕ ਉਦੇਸ਼ ਉਸ ਦੇ ਕਰੂਸ ਉੱਤੇ ਚੜ੍ਹਾਏ ਜਾਣ ਤੋਂ ਪਹਿਲੇ ਪਰਮੇਸ਼ਵਰ ਨੂੰ ਇੱਕ ਪ੍ਰੇਮਮਈ ਪਿਤਾ ਦੇ ਰੂਪ ਵਿੱਚ ਪੇਸ਼ ਕਰਨਾ ਸੀ, ਜੋ ਆਪਣੇ ਬੇਟੇ ਅਤੇ ਬੇਟੀਆਂ ਦੀ ਪਰਵਾਹ ਕਰਦਾ ਹੈ। ਉਸ ਸੰਦੇਸ਼ ਵਿੱਚ ਅਸੀਂ ਪਹਾੜ ਉੱਤੇ ਯੀਸ਼ੂ ਦੇ ਉਪਦੇਸ਼ ਦਾ ਉਲੇਖ ਕੀਤਾ, ਜਿਸ ਨੂੰ ਯੀਸ਼ੂ ਨੇ ਆਪਣੀ ਸੇਵਕਾਈ ਦੇ ਆਰੰਭ ਵਿੱਚ ਪ੍ਰਚਾਰ ਕੀਤਾ ਸੀ। ਇਹ ਉਸ ਗੱਲ ਦਾ ਇੱਕ ਪ੍ਰਤੀਨਿਧੀ ਨਮੂਨਾ ਹੈ ਜੋ ਯੀਸ਼ੂ ਨੇ ਆਪਣੇ 3 ਤੋਂ ਜ਼ਿਆਦਾ ਸਾਲਾਂ ਦੀ ਸੇਵਕਾਈ ਦੇ ਦੌਰਾਨ ਸਿਖਾਇਆ ਸੀ। ਮੱਤੀ ਅਧਿਆਇ 5 ਆਇਤ 7 ਵਿੱਚ ਅਸੀਂ ਦੇਖਦੇ ਹਾਂ। ਪਹਿਲੇ ਪਿਤਾ ਦਾ ਉਲੇਖ ਕਰਨ ਦੇ ਲਈ ਯੀਸ਼ੂ ਦੇ ਸ਼ਬਦਾਂ ਉੱਤੇ ਧਿਆਨ ਦੇਵੋ। ਆਪਣੇ ਪ੍ਰਕਾਸ਼ ਨੂੰ ਦੂਸਰਿਆਂ ਦੇ ਸਾਹਮਣੇ ਚਮਕਣ ਦੇਵੋ, ਤਦ ਉਹ ਤੁਹਾਡੇ ਦੁਆਰਾ ਕੀਤੇ ਗਏ ਚੰਗੇ ਕੰਮਾਂ ਨੂੰ ਦੇਖਣਗੇ ਅਤੇ ਉਹ ਸਵਰਗ ਵਿੱਚ ਤੁਹਾਡੇ ਪਿਤਾ ਦੀ ਸਤੁਤੀ ਕਰਨਗੇ। ਉਸ ਪਿਤਾ ਦੀ ਸਤੁਤੀ ਕਰਨਗੇ ਜੋ ਸਵਰਗ ਵਿੱਚ ਤੁਹਾਡਾ ਪਿਤਾ ਮੌਜੂਦ ਹੈ, ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ 5 ਆਇਤ 16 ਵਿੱਚ। ਇਸ ਦੇ ਬਾਅਦ ਯੀਸ਼ੂ ਨੇ ਪਿਤਾ ਪਰਮੇਸ਼ਵਰ ਦਾ ਉਲੇਖ ਇਸ ਸੰਦਰਭ ਵਿੱਚ ਕੀਤਾ ਕਿ ਪਿਤਾ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦਾ ਹੈ। ਯੀਸ਼ੂ ਨੇ ਆਪਣੇ ਸੁਣਨ ਵਾਲੇ ਲੋਕਾਂ ਨੂੰ ਪਿਤਾ ਦੀ ਤਰ੍ਹਾਂ ਵਿਵਹਾਰ ਕਰਨ ਦੇ ਲਈ ਪ੍ਰੋਤਸਾਹਿਤ ਕੀਤਾ। ਇਸ ਤਰ੍ਹਾਂ ਅਸੀਂ ਉਸ ਨੂੰ ਪ੍ਰਤੀਬਿੰਬਿਤ ਕਰਦੇ ਹਾਂ। ਮੱਤੀ ਅਧਿਆਇ 5 ਆਇਤ 44 ਅਤੇ 48। ਲੇਕਿਨ ਮੈਂ ਕਹਿੰਦਾ ਹਾਂ, ਆਪਣੇ ਦੁਸ਼ਮਣਾਂ ਨਾਲ ਪਿਆਰ ਕਰੋ, ਜੋ ਤੁਹਾਨੂੰ ਸਤਾਉਂਦੇ ਹਨ ਉਹਨਾਂ ਲਈ ਪ੍ਰਾਰਥਨਾ ਕਰੋ। ਇਸ ਤਰ੍ਹਾਂ ਤੁਸੀਂ ਸਵਰਗ ਵਿੱਚ ਆਪਣੇ ਪਿਤਾ ਦੀ ਸੱਚੀ ਸੰਤਾਨ ਦੇ ਰੂਪ ਵਿੱਚ ਕੰਮ ਕਰੋਗੇ, ਕਿਉਂਕਿ ਉਹ ਆਪਣੀ ਧੁੱਪ ਬੁਰੇ ਅਤੇ ਭਲੇ ਦੋਨਾਂ ਨੂੰ ਦਿੰਦਾ ਹੈ ਅਤੇ ਧਰਮੀ ਅਤੇ ਅਨਿਆਈ ਦੋਨਾਂ ਉੱਤੇ ਬਾਰਿਸ਼ ਭੇਜਦਾ ਹੈ। ਜਿਸ ਤਰ੍ਹਾਂ ਤੁਹਾਡਾ ਸਵਰਗੀ ਪਿਤਾ ਸਿੱਧ ਹੈ, ਉਸੇ ਤਰ੍ਹਾਂ ਤੁਸੀਂ ਵੀ ਸਿੱਧ ਬਣੋ। ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਸਿੱਧ ਕੀਤਾ ਗਿਆ ਹੈ, ਉਸ ਦਾ ਅਰਥ ਪੂਰਨ ਅਤੇ ਇਸ ਦਾ ਅਨੁਵਾਦ ਸੰਪੂਰਨ ਜਾਂ ਪਰਿਪੱਕ ਕੀਤਾ ਜਾ ਸਕਦਾ ਹੈ। ਇਹ ਇੱਕ ਅਜਿਹੇ ਸ਼ਬਦ ਹੁੰਦਾ ਹੈ ਜਿਸ ਦਾ ਅਰਥ ਹੈ ਇੱਕ ਨਿਸ਼ਚਿਤ ਬਿੰਦੂ ਜਾਂ ਲਕਸ਼ ਦੇ ਲਈ ਨਿਰਧਾਰਿਤ ਕਰਨਾ। ਸਾਡਾ ਲਕਸ਼ ਪਰਮੇਸ਼ਵਰ ਦੇ ਪੁੱਤਰਾਂ ਅਤੇ ਪੁੱਤਰੀਆਂ ਦੇ ਰੂਪ ਵਿੱਚ ਪੱਕੇ ਹੋਣ ਵਿੱਚ ਵਧਣਾ ਹੋਣਾ ਚਾਹੀਦਾ ਹੈ, ਜੋ ਕਿ ਯੀਸ਼ੂ ਦੀ ਤਰ੍ਹਾਂ ਹੈ ਅਤੇ ਜੋ ਸਾਡੇ ਸਵਰਗੀ ਪਿਤਾ ਨੂੰ ਪੂਰੀ ਤਰ੍ਹਾਂ ਨਾਲ ਪ੍ਰਤੀਬਿੰਬਿਤ ਕਰਦਾ ਹੈ, ਜਿਸ ਤਰ੍ਹਾਂ ਕਿ ਯੀਸ਼ੂ ਨੇ ਆਪਣੀ ਮਨੁੱਖਤਾ ਵਿੱਚ ਕੀਤਾ ਸੀ। ਮੱਤੀ ਅਧਿਆਇ 5 ਆਇਤ 48। ਇਸ ਲਈ ਤੁਹਾਨੂੰ ਸਿੱਧ ਹੋਣਾ ਚਾਹੀਦਾ ਹੈ ਕਿਉਂਕਿ ਤੁਹਾਡਾ ਸਵਰਗੀ ਪਿਤਾ ਸਿੱਧ ਹੈ। ਅਰਥਾਤ ਖਰਾਈ ਦੀ ਉਚਿਤ ਉਚਾਈ ਤੱਕ ਪਹੁੰਚ ਕੇ ਮਨ ਅਤੇ ਚਰਿੱਤਰ ਵਿੱਚ ਭਗਤੀ ਦੀ ਪੂਰਨ ਪਰਿਪੱਕਤਾ ਵਿੱਚ ਵਿਕਸਿਤ ਹੋਣਾ। ਅਸੀਂ ਸਿੱਧ ਸ਼ਬਦ ਦੇ ਨਾਲ ਸੰਘਰਸ਼ ਕਰਦੇ ਹਾਂ, ਇਸ ਨੂੰ ਸਮਝ ਨਹੀਂ ਪਾਉਂਦੇ ਹਾਂ, ਕਿਉਂਕਿ ਅਸੀਂ ਇਸ ਨੂੰ ਸੁਣਦੇ ਹਾਂ ਕਿ ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਅਸੀਂ ਕਮਜ਼ੋਰ ਪੈ ਜਾਂਦੇ ਹਾਂ। ਲੇਕਿਨ ਪੌਲੁਸ ਨੇ ਲਿਖਿਆ ਕਿ ਇਸ ਤੋਂ ਪਹਿਲੇ ਕਿ ਅਸੀਂ ਪੂਰੀ ਤਰ੍ਹਾਂ ਨਾਲ ਮਸੀਹ ਦੇ ਚਰਿੱਤਰ ਦੇ ਸਮਾਨ ਹੋਈਏ, ਅਸੀਂ ਸਿੱਧ ਹੋ ਸਕਦੇ ਹਾਂ, ਜਿਸ ਤਰ੍ਹਾਂ ਅਸੀਂ ਫਿਲਿੱਪੀਓ ਅਧਿਆਇ 3 ਆਇਤ 12 ਅਤੇ 15 ਵਿੱਚ ਪੜ੍ਹਦੇ ਹਾਂ। ਸਿੱਧ ਹੋਣ ਦੀ ਇੱਛਾ ਵਿਵਹਾਰ ਅਤੇ ਕੰਮਾਂ ਵਿੱਚ ਯੀਸ਼ੂ ਦੀ ਤਰ੍ਹਾਂ ਬਣਨਾ ਪ੍ਰਦਰਸ਼ਨ ਤੋਂ ਪਹਿਲੇ ਹੁੰਦੀ ਹੈ। ਪੂਰਨ ਰੂਪ ਨਾਲ ਪੱਕਾ ਹੋਣਾ ਜਾਂ ਸਿੱਧ ਹੋਣ ਤੋਂ ਪਹਿਲੇ। ਮੈਨੂੰ ਪੱਕੇ ਹੋਣ ਦੇ ਸਤਰ ਉੱਤੇ ਪਰਮੇਸ਼ਵਰ ਦੀ ਇੱਛਾ ਨੂੰ ਪੂਰਾ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਪ੍ਰਤੀਬੱਧ ਹੋਣਾ ਚਾਹੀਦਾ ਹੈ। ਮੇਰੀ ਇੱਛਾ ਨਹੀਂ, ਬਲਕਿ ਪਿਤਾ ਦੀ ਇੱਛਾ ਪੂਰੀ ਹੋਵੇ। ਅਸੀਂ ਪੜ੍ਹਦੇ ਹਾਂ ਮੱਤੀ ਅਧਿਆਇ 16 ਆਇਤ 24 ਵਿੱਚ। ਪੌਲੁਸ ਨੇ ਮਸੀਹੀਆਂ ਨੂੰ ਆਗ੍ਰਹਿ ਕੀਤਾ, ਉਹਨਾਂ ਨੂੰ ਕਿਹਾ, ਮੇਰੇ ਪਿੱਛੇ ਚੱਲੋ, ਮੇਰੇ ਉਦਾਹਰਣ ਦਾ ਅਨੁਸਰਨ ਕਰੋ, ਜਿਸ ਤਰ੍ਹਾਂ ਮੈਂ ਮਸੀਹ ਯੀਸ਼ੂ ਦਾ ਅਨੁਕਰਨ ਅਤੇ ਅਨੁਸਰਨ ਕਰਦਾ ਹਾਂ, ਉਸ ਦੀ ਨਕਲ ਕਰਦਾ ਹਾਂ, ਤੁਸੀਂ ਵੀ ਮੇਰੀ ਉਸੇ ਤਰ੍ਹਾਂ ਨਕਲ ਕਰੋ। ਅਸੀਂ ਪੜ੍ਹ ਸਕਦੇ ਹਾਂ ਪਹਿਲਾ ਕੁਰਿੰਥੀਆਂ ਅਧਿਆਇ 11 ਆਇਤ 1 ਵਿੱਚ। ਫਿਰ ਵੀ ਪੌਲੁਸ ਨੇ ਇਹ ਵੀ ਲਿਖਿਆ, ਇਸ ਲਈ ਪਰਮੇਸ਼ਵਰ ਦਾ ਅਨੁਕਰਨ ਕਰੋ, ਉਸ ਦੀ ਨਕਲ ਕਰੋ ਅਤੇ ਉਸ ਦੇ ਉਦਾਹਰਣ ਦਾ ਅਨੁਸਰਨ ਕਰੋ, ਜਿਸ ਤਰ੍ਹਾਂ ਪਿਆਰੇ ਬੱਚੇ ਆਪਣੇ ਪਿਤਾ ਦਾ ਅਨੁਕਰਨ ਕਰਦੇ ਹਨ। ਉਸਨੇ ਲਿਖਿਆ ਹੈ ਇਫਿਸੀਓ ਅਧਿਆਇ 5 ਆਇਤ 1 ਵਿੱਚ। ਪੌਲੁਸ ਸਮਝ ਗਿਆ ਕਿ ਯੀਸ਼ੂ ਨੇ ਇੱਕ ਮਨੁੱਖ ਦੇ ਰੂਪ ਵਿੱਚ ਸਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਪਰਮੇਸ਼ਰ ਦੇ ਪੁੱਤਰ ਅਤੇ ਪੁੱਤਰੀਆਂ ਪਿਤਾ ਨੂੰ ਉਸ ਦੇ ਜੀਣ ਦੇ ਤਰੀਕੇ ਨੂੰ ਪ੍ਰਤੀਬਿੰਬਿਤ ਕਰਦੇ ਹਨ। ਅਫੀਸੀਓ ਅਧਿਆਇ 5 ਆਇਤ 2। ਮਸੀਹ ਦੇ ਉਦਾਹਰਣ ਦਾ ਅਨੁਸਰਨ ਕਰਦੇ ਹੋਏ ਦੂਸਰਿਆਂ ਦੇ ਲਈ ਪ੍ਰੇਮ ਨਾਲ ਭਰਿਆ ਜੀਵਨ ਬਿਤਾਓ, ਜਿਸ ਨੇ ਤੁਹਾਡੇ ਨਾਲ ਪ੍ਰੇਮ ਕੀਤਾ ਅਤੇ ਤੁਹਾਡੇ ਪਾਪਾਂ ਨੂੰ ਦੂਰ ਕਰਨ ਦੇ ਲਈ ਬਲੀਦਾਨ ਦੇ ਰੂਪ ਵਿੱਚ ਖੁਦ ਨੂੰ ਹੀ ਦੇ ਦਿੱਤਾ। ਸਾਡਾ ਪਰਮੇਸ਼ਰ ਦੇ ਚਰਿੱਤਰ ਨੂੰ ਵਿਅਕਤ ਕਰਨ ਦੇ ਪ੍ਰਾਥਮਿਕ ਤਰੀਕੇ ਵਿੱਚੋਂ ਇੱਕ ਇਹ ਹੈ ਕਿ ਅਸੀਂ ਹੋਰ ਲੋਕਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਦੇ ਹਾਂ। ਧਿਆਨ ਦੇਵੋ ਕਿ ਪੌਲੁਸ ਨੇ ਸਾਡੇ ਪਿਤਾ ਪਰਮੇਸ਼ਰ ਦੀ ਨਕਲ ਕਰਨ ਦੇ ਬਾਰੇ ਵਿੱਚ ਆਪਣੇ ਸ਼ਬਦਾਂ ਤੋਂ ਠੀਕ ਪਹਿਲੇ ਕੀ ਲਿਖਿਆ ਸੀ। ਸਾਡੀ ਕੜਵਾਹਟ, ਕ੍ਰੋਧ, ਕਠੋਰ ਸ਼ਬਦ ਅਤੇ ਨਿੰਦਾ ਦੇ ਨਾਲ ਹਰ ਪ੍ਰਕਾਰ ਦੇ ਦੁਰਭਾਵਨਾਪੂਰਨ ਵਿਵਹਾਰ, ਇਸ ਤੋਂ ਅਸੀਂ ਦੂਰ ਰਹੀਏ। ਇੱਕ ਦੂਸਰੇ ਉੱਤੇ ਕਿਰਪਾਲੂ ਅਤੇ ਦਇਆ ਕਰਨ ਵਾਲੇ ਹੋਈਏ ਅਤੇ ਜਿਸ ਤਰ੍ਹਾਂ ਪਰਮੇਸ਼ਵਰ ਨੇ ਮਸੀਹ ਵਿੱਚ ਤੁਹਾਡੇ ਅਪਰਾਧ ਖਿਮਾ ਕੀਤੇ, ਉਸੇ ਤਰ੍ਹਾਂ ਤੁਸੀਂ ਵੀ ਇੱਕ ਦੂਸਰੇ ਦੇ ਅਪਰਾਧ ਖਿਮਾ ਕਰੋ। ਯੀਸ਼ੂ ਦੇ ਪਹਾੜੀ ਉਪਦੇਸ਼ ਵਿੱਚ ਇਹ ਸਪਸ਼ਟ ਕੀਤਾ, ਉਸਨੇ ਇਹ ਸਪਸ਼ਟ ਕੀਤਾ ਪਹਾੜੀ ਉਪਦੇਸ਼ ਵਿੱਚ, ਅਸੀਂ ਦੂਸਰਿਆਂ ਨੂੰ ਜੋ ਪ੍ਰੇਮ ਦਿਖਾਉਣਾ ਚਾਹੁੰਦੇ ਹਾਂ, ਉਹ ਇੱਕ ਭਾਵਨਾ ਨਹੀਂ ਹੈ, ਬਲਕਿ ਇੱਕ ਕੰਮ ਹੈ। ਅਸੀਂ ਗੱਲਾਂ ਵਿੱਚ ਦੂਸਰਿਆਂ ਦੇ ਨਾਲ ਉਹੀ ਕਰੋ ਜੋ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਨਾਲ ਕਰਨ। ਇਹ ਉਹੀ ਹੈ ਜੋ ਵਿਵਸਥਾ ਅਤੇ ਭਵਿੱਖਵਕਤਾਵਾਂ ਨੇ ਲਿਖਿਆ ਹੈ। ਇਸ ਨੂੰ ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 12 ਵਿੱਚ। ਯੀਸ਼ੂ ਨੇ ਮਨੁੱਖ ਨੂੰ ਉਸ ਦਾ ਅਨੁਸਰਨ ਕਰਨ, ਉਸ ਦੇ ਪਿੱਛੇ ਚੱਲਣ, ਉਸ ਦੀ ਨਕਲ ਕਰਨ ਦੇ ਲਈ ਬੁਲਾਇਆ ਹੈ, ਕਿਉਂਕਿ ਉਹ ਸਾਨੂੰ ਦਿਖਾਉਂਦਾ ਹੈ ਕਿ ਪਰਮੇਸ਼ਵਰ ਦੇ ਪੁੱਤਰ ਅਤੇ ਪੁੱਤਰੀਆਂ ਕਿਸ ਤਰ੍ਹਾਂ ਦਿਖਾਈ ਦਿੰਦੇ ਹਨ। ਲੋਕਾਂ ਨੂੰ ਆਪਣੇ ਜਿਹਾ ਬਣਨ ਦੇ ਲਈ ਬੁਲਾਉਣ ਦੇ ਸੰਦਰਭ ਵਿੱਚ ਯੀਸ਼ੂ ਨੇ ਕਿਹਾ ਕਿ ਉਹ ਨਮਰ ਅਤੇ ਦੀਨ ਹੈ। ਮੇਰਾ ਜੂਲਾ ਆਪਣੇ ਉੱਪਰ ਲੈ ਲਵੋ, ਮੇਰੇ ਅਧੀਨ ਹੋ ਜਾਵੋ ਅਤੇ ਮੇਰੇ ਤੋਂ ਸਿੱਖੋ, ਮੇਰੇ ਉਦਾਹਰਨ ਅਤੇ ਸਿੱਖਿਆ ਗ੍ਰਹਿਣ ਕਰੋ, ਕਿਉਂਕਿ ਮੈਂ ਨਮਰ ਅਤੇ ਹਿਰਦੇ ਤੋਂ ਦੀਨ ਹਾਂ, ਅਤੇ ਤੁਸੀਂ ਆਪਣੇ ਪ੍ਰਾਣ ਵਿੱਚ, ਆਪਣੀ ਜਾਨ ਵਿੱਚ ਸ਼ਾਂਤੀ ਪਾਓਗੇ। ਇਸ ਨੂੰ ਪੜ੍ਹਦੇ ਹਾਂ ਅਸੀਂ ਮੱਤੀ ਅਧਿਆਇ ਆਇਤ 11, ਮੱਤੀ ਅਧਿਆਇ 11 ਆਇਤ 29 ਵਿੱਚ। ਜੋ ਵਿਅਕਤੀ ਨਮਰ ਹੈ, ਉਹ ਖੁਦ ਨੂੰ ਪਰਮੇਸ਼ਵਰ ਦੇ ਸੇਵਕ ਅਤੇ ਮਨੁੱਖ ਦੇ ਸੇਵਕ ਦੇ ਰੂਪ ਵਿੱਚ ਦੇਖਦਾ ਹੈ। ਨਮਰ ਵਿਅਕਤੀ ਕੋਮਲ ਹੁੰਦਾ ਹੈ, ਆਪਣੇ ਗੁੱਸੇ ਨੂੰ ਕਾਬੂ ਕਰਦਾ ਹੈ ਅਤੇ ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰਦਾ ਹੈ ਜਿਸ ਤਰ੍ਹਾਂ ਉਹ ਵਿਵਹਾਰ ਆਪਣੇ ਲਈ ਚਾਹੁੰਦਾ ਹੈ। ਕਈ ਹਫ਼ਤਿਆਂ ਤੋਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਨਮਰਤਾ ਤੇ ਦੀਨਤਾ ਵਿੱਚ ਯੀਸ਼ੂ ਦੇ ਉਦਾਹਰਨ ਦਾ ਅਨੁਸਰਨ ਕਰਨ ਦੇ ਲਈ ਸਾਨੂੰ ਆਪਣੇ ਆਪ ਵਿੱਚ ਸਵਾਰਥ ਅਤੇ ਗਰਵ ਨੂੰ ਪਹਿਚਾਨਣਾ ਅਤੇ ਉਸ ਨਾਲ ਨਜਿੱਠਣਾ ਚਾਹੀਦਾ ਹੈ। ਆਦਮ ਦੇ ਪਾਪ ਦੇ ਕਾਰਨ ਅਸੀਂ ਸਾਰੇ ਖੁਦ ਨੂੰ ਪਹਿਲੇ ਰੱਖਣ ਅਤੇ ਖੁਦ ਨੂੰ ਉੱਚਾ ਕਰਨ ਦੇ ਸੁਭਾਅ ਦੇ ਨਾਲ ਪੈਦਾ ਹੁੰਦੇ ਹਾਂ। ਅਸੀਂ ਖੁਦ ਨੂੰ ਉੱਚਾ ਕਰਨ ਦੇ ਪ੍ਰਾਥਮਿਕ ਤਰੀਕਿਆਂ ਵਿੱਚੋਂ ਇੱਕ ਦੂਸਰੇ ਦਾ ਨਿਆਂ ਕਰਨ ਦੀ ਚਾਹਤ ਰੱਖਦੇ ਹਾਂ। ਅਸੀਂ ਦੂਸਰਿਆਂ ਦਾ ਫੈਸਲਾ ਕਰਦੇ ਹਾਂ, ਉਹਨਾਂ ਦਾ ਨਿਆਂ ਕਰਦੇ ਹਾਂ। ਦੂਸਰਿਆਂ ਦਾ ਨਿਆਂ ਕਰਨ ਦਾ ਉਤਕ੍ਰਿਸ਼ਟ ਅੰਸ਼ ਪਹਾੜੀ ਉਪਦੇਸ਼ ਵਿੱਚ ਪਾਇਆ ਜਾਂਦਾ ਹੈ। ਇਸ ਨੂੰ ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 1 ਅਤੇ 5 ਵਿੱਚ। ਇਸ ਸੰਦੇਸ਼ ਵਿੱਚ ਅਸੀਂ ਇਸ ਮੁੱਦੇ ਨੂੰ ਸੰਬੋਧਿਤ ਕਰਨਾ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਸਾਨੂੰ ਮਸੀਹ ਸਮਾਨਤਾ ਵਿੱਚ ਵਧਣ ਵਿੱਚ ਮਦਦ ਮਿਲ ਸਕੇ। ਅਸੀਂ ਇੱਕ ਅਜਿਹੀ ਸੰਸਕ੍ਰਿਤੀ ਵਿੱਚ ਰਹਿੰਦੇ ਹਾਂ ਜਿੱਥੇ ਪਾਪ ਬਹੁਤ ਵਧੇਰੇ ਮਾਤਰਾ ਵਿੱਚ ਮੌਜੂਦ ਹੈ। ਪਾਪ ਹਰ ਜਗ੍ਹਾ ਫੈਲਿਆ ਹੋਇਆ ਹੈ ਅਤੇ ਲੋਕ ਇੱਕ ਦੂਸਰੇ ਦਾ ਨਿਆਂ ਕਰਦੇ ਹਨ, ਉਹਨਾਂ ਵਿੱਚ ਕਮੀਆਂ ਕੱਢਦੇ ਹਨ। ਲੇਕਿਨ ਕੀ ਸਾਨੂੰ ਪਾਪ ਦਾ ਨਿਆਂ ਨਹੀਂ ਕਰਨਾ ਚਾਹੀਦਾ ਹੈ? ਇਸ ਮੁਸ਼ਕਿਲ ਨੂੰ ਹੋਰ ਵਧਾਉਣ ਦੇ ਲਈ ਸਾਨੂੰ ਸਾਰੇ ਹੋਰ ਲੋਕਾਂ ਵਿੱਚ ਅਜਿਹੀਆਂ ਚੀਜ਼ਾਂ ਦੇਖਦੇ ਹਾਂ ਜੋ ਸਾਨੂੰ ਪਸੰਦ ਨਹੀਂ ਹਨ। ਕੀ ਉਹ ਗਲਤ ਹੈ? ਕੀ ਉਹ ਅਨਿਆਏ ਨਹੀਂ ਹੈ? ਨਿਆਂ ਕਰਨ ਦੇ ਸੰਬੰਧ ਇਸ ਗੱਲ ਤੋਂ ਹੈ ਕਿ ਅਸੀਂ ਹੋਰ ਲੋਕਾਂ ਦਾ ਆਂਕਲਨ ਕਿਸ ਤਰ੍ਹਾਂ ਕਰਦੇ ਹਾਂ, ਅਸੀਂ ਕਿਸ ਤਰ੍ਹਾਂ ਉਹਨਾਂ ਵਿੱਚ ਕਮੀਆਂ ਕੱਢਦੇ ਹਾਂ। ਨਵੇਂ ਨੇਮ ਵਿੱਚ ਅਨੁਵਾਦਿਤ ਨਿਆਂ ਸ਼ਬਦ ਦਾ ਅਰਥ ਹੈ ਮਾਨਸਿਕ ਜਾਂ ਨਿਆਇਕ ਰੂਪ ਵਿੱਚ ਭੇਦ ਕਰਨਾ ਜਾਂ ਫੈਸਲਾ ਲੈਣਾ।
ਇਸ ਦਾ ਅਰਥ ਹੈ ਕੋਸ਼ਿਸ਼ ਕਰਨਾ, ਨਿੰਦਾ ਕਰਨਾ ਜਾਂ ਦੰਡ ਦੇਣਾ। ਅਸੀਂ ਇਸ ਨੂੰ ਇਸ ਤਰ੍ਹਾਂ ਨਾਲ ਕਹਿ ਸਕਦੇ ਹਾਂ, ਨਿਆਂ ਕਰਨ ਦਾ ਅਰਥ ਹੈ ਇੱਕ ਰਾਏ ਬਣਾਉਣਾ, ਕਿਉਂਕਿ ਤੁਸੀਂ ਕੁਝ ਜਾਂ ਕਿਸੇ ਨੂੰ ਤੁਹਾਡੇ ਤੋਂ ਜਾਂ ਉਸ ਮਾਨਕ ਤੋਂ ਅਲੱਗ ਦੇਖਦੇ ਹੋ ਜਿਸ ਦੁਆਰਾ ਤੁਸੀਂ ਰਹਿੰਦੇ ਹੋ। ਨਿਆਂ ਕਰਨਾ ਹਮੇਸ਼ਾ ਨਕਾਰਾਤਮਕ ਨਹੀਂ ਹੁੰਦਾ ਹੈ। ਅਸੀਂ ਕਿਸੇ ਰੈਸਟੋਰੈਂਟ ਵਿੱਚ ਕਿਸੇ ਪ੍ਰਤੀਯੋਗਿਤਾ, ਕਿਸੇ ਇਵੈਂਟ ਜਾਂ ਭੋਜਨ ਦੀ ਰੇਟਿੰਗ ਯਾਨੀ ਫੈਸਲਾ ਕਰ ਸਕਦੇ ਹਾਂ। ਅਸੀਂ ਖਰਾਬ ਜਾਂ ਚੰਗੇ ਖਾਣੇ ਦੀ ਰੇਟਿੰਗ ਦੇ ਸਕਦੇ ਹਾਂ। ਜਦੋਂ ਅਸੀਂ ਕਹਿੰਦੇ ਹਾਂ, ਉਹ ਸੁੰਦਰ ਹੈ ਜਾਂ ਉਹ ਬਹੁਤ ਚੰਗਾ ਕੰਮ ਕਰ ਰਿਹਾ ਹੈ, ਤਾਂ ਅਸੀਂ ਉਸ ਵਿਅਕਤੀ ਦਾ ਆਂਕਲਨ ਕਰ ਰਹੇ ਹੁੰਦੇ ਹਾਂ। ਸਾਡੇ ਵਿੱਚੋਂ ਵਧੀਕ ਨੂੰ ਮਦਦ ਦੀ ਲੋੜ ਤਦ ਨਹੀਂ ਹੁੰਦੀ ਹੈ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਜਿਨ੍ਹਾਂ ਨੂੰ ਅਸੀਂ ਹੋਰਨਾਂ ਲੋਕਾਂ ਵਿੱਚ ਪਸੰਦ ਕਰਦੇ ਹਾਂ, ਬਲਕਿ ਜਦੋਂ ਅਸੀਂ ਹੋਰਨਾਂ ਲੋਕਾਂ ਵਿੱਚ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਜਿਨ੍ਹਾਂ ਨੂੰ ਅਸੀਂ ਪਸੰਦ ਨਹੀਂ ਕਰਦੇ ਹਾਂ ਜਾਂ ਜੋ ਸਾਨੂੰ ਗਲਤ ਲੱਗਦੀਆਂ ਹਨ। ਨਿਆਂ ਕਰਨਾ, ਜਿਸ ਤਰ੍ਹਾਂ ਦਾ ਨਿਆਂ ਕਰਨਾ ਪਾਪਪੂਰਨ ਹੋ ਸਕਦਾ ਹੈ, ਮੂਲ ਰੂਪ ਵਿੱਚ ਦੂਸਰਿਆਂ ਦੇ ਨਾਲ ਦੋਸ਼ ਲੱਭਣਾ ਹੈ, ਦੂਸਰਿਆਂ ਵਿੱਚ ਦੋਸ਼ ਲੱਭਣਾ ਹੈ। ਅਸੀਂ ਸਾਰੇ ਉਹਨਾਂ ਚੀਜ਼ਾਂ ਨੂੰ ਦੇਖਦੇ ਹਾਂ ਜੋ ਦੂਸਰਿਆਂ ਵਿੱਚ ਗਲਤ ਹੈ। ਇਸ ਨੂੰ ਅਸੀਂ ਦਰਕਿਨਾਰ ਨਹੀਂ ਕਰ ਸਕਦੇ। ਕੁਝ ਮਾਮਲਿਆਂ ਵਿੱਚ ਸਾਨੂੰ ਇਹ ਕਰਨਾ ਚਾਹੀਦਾ ਹੈ। ਦੋਸ਼ਾਂ ਦੀ ਦੋ ਸਮਾਨ ਸ਼੍ਰੇਣੀਆਂ ਹਨ ਜਿਨ੍ਹਾਂ ਨੂੰ ਅਸੀਂ ਦੂਸਰਿਆਂ ਵਿੱਚ ਦੇਖਦੇ ਹਾਂ: ਨੈਤਿਕ ਮੁੱਦੇ ਅਤੇ ਗੈਰ ਨੈਤਿਕ ਮੁੱਦੇ। ਇੱਕ ਨੈਤਿਕ ਮੁੱਦਾ ਇੱਕ ਪਾਪ ਦਾ ਮੁੱਦਾ ਹੈ। ਕੁਝ ਅਜਿਹਾ ਜੋ ਪਰਮੇਸ਼ਵਰ ਕਹਿੰਦਾ ਹੈ ਉਹ ਗਲਤ ਹੈ। ਉਸ ਸਥਿਤੀ ਵਿੱਚ ਸਾਡੀ ਰਾਏ ਜਾਂ ਫੈਸਲਾ ਨੈਤਿਕ ਮੁੱਦਿਆਂ ਉੱਤੇ ਪਰਮੇਸ਼ਵਰ ਦੇ ਵਿਚਾਰਾਂ ਦੇ ਸਮਾਨ ਹੋਣਾ ਚਾਹੀਦਾ ਹੈ। ਇੱਕ ਗੈਰ ਨੈਤਿਕ ਮੁੱਦਾ ਕੁਝ ਅਜਿਹਾ ਹੈ ਜਿਸ ਉੱਤੇ ਪਰਮੇਸ਼ਵਰ ਦਾ ਵਚਨ ਬਾਈਬਲ ਚੁੱਪ ਹੈ, ਕੁਝ ਅਜਿਹਾ ਜੋ ਵਿਅਕਤੀਗਤ ਰੂਪ ਨਾਲ ਸਾਨੂੰ ਪਸੰਦ ਨਹੀਂ ਹੈ ਜਾਂ ਅਸੀਂ ਵਿਅਕਤੀਗਤ ਰੂਪ ਨਾਲ ਮੰਨਦੇ ਹਾਂ ਕਿ ਉਹ ਗਲਤ ਜਾਂ ਸਹੀ ਹੈ। ਜਿਹਾ ਕਿ ਪਹਿਲੇ ਉਲੇਖ ਕੀਤਾ ਗਿਆ ਹੈ, ਯੀਸ਼ੂ ਨੇ ਪਹਾੜ ਉੱਤੇ ਉਪਦੇਸ਼ ਵਿੱਚ ਦੂਸਰਿਆਂ ਦੇ ਨਿਆਂ ਕਰਨ ਉੱਤੇ ਉਤਕ੍ਰਿਸ਼ਟ ਕਥਨ ਦਿੱਤਾ ਜਦੋਂ ਉਸਨੇ ਕਿਹਾ, "ਨਿਆਂ ਨਾ ਕਰੋ, ਇਹ ਨਾ ਹੋਵੇ ਤੁਹਾਡਾ ਵੀ ਨਿਆਂ ਕੀਤਾ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਹੋਰਾਂ ਵਿੱਚ ਨਿਆਂ ਕਰਦੇ ਹੋ, ਉਸੇ ਰੀਤੀ ਨਾਲ ਤੁਹਾਡਾ ਵੀ ਨਿਆਂ ਕੀਤਾ ਜਾਵੇਗਾ ਅਤੇ ਜਿਸ ਨਾਪ ਨਾਲ ਤੁਸੀਂ ਨਾਪਦੇ ਹੋ, ਉਸੇ ਨਾਲ ਤੁਹਾਡੇ ਲਈ ਵੀ ਨਾਪਿਆ ਜਾਵੇਗਾ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 1 ਅਤੇ 2 ਵਿੱਚ। ਯੀਸ਼ੂ ਨੇ ਸਾਨੂੰ ਨਿਆਂ ਨਾ ਕਰਨ ਦੇ ਲਈ ਨਹੀਂ ਕਿਹਾ। ਇਸ ਦੇ ਬਜਾਏ ਉਸਨੇ ਸਾਨੂੰ ਇਹ ਵੀ ਦੱਸਿਆ ਕਿ ਕਿਸ ਤਰ੍ਹਾਂ ਨਿਆਂ ਕਰਨਾ ਹੈ। ਤੁਸੀਂ ਕਿਸ ਮਾਪ ਦੇ ਨਾਲ ਨਿਆਂ ਕਰਦੇ ਹੋ, ਇਸ ਦਾ ਮਤਲਬ ਹੈ ਕਿ ਤੁਸੀਂ ਕਿਸ ਤਰ੍ਹਾਂ ਨਿਆਂ ਕਰਦੇ ਹੋ। ਮਾਪ ਉਸ ਮਾਨਕ ਨੂੰ ਸੰਦਰਭਿਤ ਕਰਦਾ ਹੈ ਜਿਸ ਦਾ ਉਪਯੋਗ ਤੁਸੀਂ ਆਪਣੀ ਰਾਏ ਬਣਾਉਣ ਲਈ ਕਰਦੇ ਹੋ। ਯੀਸ਼ੂ ਨੇ ਕਿਹਾ ਕਿ ਤੁਸੀਂ ਦੂਸਰਿਆਂ ਦਾ ਨਿਆਂ ਕਰਨ ਦੇ ਲਈ ਜਿਸ ਮਾਪ ਦਾ ਉਪਯੋਗ ਕਰਦੇ ਹੋ, ਉਸ ਦੇ ਨਾਲ ਤੁਹਾਡਾ ਨਿਆਂ ਕੀਤਾ ਜਾਵੇਗਾ।
ਉਸ ਅਨੁਛੇਦ ਵਿੱਚ ਯੀਸ਼ੂ ਆਲੋਚਨਾਤਮਕ ਨਿਆਂ ਦੇ ਖਿਲਾਫ ਚੇਤਾਵਨੀ ਦਿੰਦਾ ਹੈ, ਜਿੱਥੇ ਅਸੀਂ ਕਿਸੇ ਹੋਰ ਵਿਅਕਤੀ ਵਿੱਚ ਦੋਸ਼ ਪਾਉਂਦੇ ਹਾਂ ਅਤੇ ਉਸ ਦੇ ਨਾਲ ਸ੍ਰੇਸ਼ਟਤਾ ਦੀ ਸਥਿਤੀ ਵਿੱਚ ਦਿਖਣਾ ਚਾਹੁੰਦੇ ਹਾਂ, ਇੱਕ ਨਿਆਂਧੀਸ਼ ਦੀ ਤਰ੍ਹਾਂ ਜੋ ਹਰ ਕਿਸੇ ਤੋਂ ਅਦਾਲਤ ਵਿੱਚ ਵੱਡਾ ਹੈ ਅਤੇ ਦੋਸ਼ੀ ਦੀ ਨਿੰਦਾ ਕਰਨਾ ਤੇ ਘੋਸ਼ਿਤ ਕਰਨ ਦੀ ਸ਼ਕਤੀ ਸਾਡੇ ਵਿੱਚ ਹੈ। ਯਦਿ ਯੀਸ਼ੂ ਦਾ ਮਤਲਬ ਸੀ ਕਿ ਅਸੀਂ ਨਿਆਂ ਨਹੀਂ ਕਰ ਸਕਦੇ ਜਾਂ ਚੀਜ਼ਾਂ ਦੇ ਬਾਰੇ ਵਿੱਚ ਰਾਏ ਨਹੀਂ ਬਣਾ ਸਕਦੇ, ਤਾਂ ਅਸੀਂ ਮੱਤੀ ਅਧਿਆਇ 7 ਆਇਤ 6 ਦਾ ਪਾਲਨ ਨਹੀਂ ਕਰ ਸਕਦੇ, ਜੋ ਕਹਿੰਦਾ ਹੈ ਕਿ ਸੂਰਾਂ ਦੇ ਸਾਹਮਣੇ ਆਪਣੇ ਮੋਤੀ ਨਾ ਸੁੱਟੋ, ਜਾਂ ਮੱਤੀ ਅਧਿਆਇ 7 ਆਇਤ 15 ਜੋ ਕਹਿੰਦਾ ਹੈ ਕਿ ਝੂਠੇ ਭਵਿੱਖਵਕਤਾਵਾਂ ਤੋਂ ਸਾਵਧਾਨ ਰਹੋ। ਅਗਲੇ ਤਿੰਨ ਵਚਨਾਂ ਵਿੱਚ, ਮੱਤੀ ਅਧਿਆਇ 7 ਆਇਤ 3 ਅਤੇ 5 ਵਿੱਚ ਯੀਸ਼ੂ ਨੇ ਉਸ ਪ੍ਰਕਾਰ ਦੇ ਨਿਆਂ ਦਾ ਵਰਣਨ ਕੀਤਾ ਜੋ ਸਾਨੂੰ ਨਹੀਂ ਕਰਨਾ ਹੈ। ਤੂੰ ਆਪਣੇ ਭਾਈ ਦੀ ਅੱਖ ਵਿੱਚ ਜੋ ਤਿਨਕਾ ਹੈ, ਉਸ ਨੂੰ ਦੇਖਦਾ ਹੈ, ਪਰੰਤੂ ਆਪਣੀ ਅੱਖ ਵਿੱਚ ਜੋ ਸ਼ਤੀਰ ਹੈ, ਉਸ ਉੱਤੇ ਧਿਆਨ ਨਹੀਂ ਦਿੰਦਾ ਹੈ। ਜਾਂ ਤੁਸੀਂ ਆਪਣੇ ਭਾਈ ਨੂੰ ਕਹਿ ਸਕਦੇ ਹੋ ਕਿ ਜਦੋਂ ਤੇਰੀ ਹੀ ਅੱਖ ਵਿੱਚ ਸ਼ਤੀਰ ਹੈ, ਤਾਂ ਮੈਂ ਤੇਰੀ ਅੱਖ ਵਿੱਚੋਂ ਤਿਨਕਾ ਕਿਸ ਤਰ੍ਹਾਂ ਕੱਢ ਸਕਦਾ ਹਾਂ? ਤੁਸੀਂ ਕਪਟੀ ਹੋ, ਪਹਿਲੇ ਆਪਣੀ ਅੱਖ ਵਿੱਚੋਂ ਸ਼ਤੀਰ ਕੱਢੋ ਅਤੇ ਫਿਰ ਤੁਸੀਂ ਆਪਣੇ ਭਰਾ ਦੀ ਅੱਖ ਵਿੱਚੋਂ ਉਹ ਤਿਨਕਾ ਸਪਸ਼ਟ ਰੂਪ ਨਾਲ ਦੇਖ ਸਕਦੇ ਹੋ। ਮੱਤੀ ਅਧਿਆਇ 7 ਆਇਤ 3 ਅਤੇ 5। ਕੁਝ ਪੁਆਇੰਟਸ ਉੱਤੇ ਧਿਆਨ ਦੇਵੋ। ਕਿਸੇ ਵਿਅਕਤੀ ਦੇ ਜੀਵਨ ਵਿੱਚ ਇੱਕ ਸਮੱਸਿਆ ਹੁੰਦੀ ਹੈ। ਯੀਸ਼ੂ ਇਹ ਨਹੀਂ ਕਹਿੰਦਾ ਹੈ ਕਿ ਇਹ ਇੱਕ ਨੈਤਿਕ ਜਾਂ ਗੈਰ ਨੈਤਿਕ ਮੁੱਦਾ ਹੈ। ਯੀਸ਼ੂ ਉਸ ਵਿਅਕਤੀ ਦਾ ਨਿਆਂ ਨਹੀਂ ਕਰਦਾ ਹੈ ਜਿਸ ਦੇ ਕੋਲ ਸਮੱਸਿਆ ਹੈ। ਉਹ ਉਸ ਮੁੱਦੇ ਉੱਤੇ ਧਿਆਨ ਦੇਣ ਵਾਲੇ ਨਾਲ ਨਜਿੱਠਦਾ ਹੈ। ਯੀਸ਼ੂ ਨੇ ਉਸ ਮਨੁੱਖ ਨੂੰ ਦੋ ਪ੍ਰਸ਼ਨ ਪੁੱਛੇ, ਜਿਸ ਦਾ ਉਦੇਸ਼ ਉਸ ਵਿਅਕਤੀ ਦੇ ਉਦੇਸ਼ਾਂ ਨੂੰ ਉਜਾਗਰ ਕਰਨਾ ਸੀ। ਤੁਸੀਂ ਦੂਸਰੇ ਆਦਮੀ ਦੇ ਦੋਸ਼ਾਂ ਨੂੰ ਕਿਉਂ ਦੇਖ ਰਹੇ ਹੋ ਅਤੇ ਆਪਣੇ ਦੋਸ਼ਾਂ ਉੱਤੇ ਕਿਉਂ ਨਹੀਂ ਇਸ ਬਾਰੇ ਵਿੱਚ ਗੱਲ ਕਰ ਰਹੇ ਹੋ? ਤੁਹਾਨੂੰ ਆਪਣੇ ਜੀਵਨ ਵਿੱਚ ਬੋਲਣ ਦਾ, ਤੁਹਾਨੂੰ ਉਸ ਦੇ ਜੀਵਨ ਉੱਤੇ ਬੋਲਣ ਦਾ ਕੀ ਅਧਿਕਾਰ ਹੈ? ਆਇਤ 4 ਵਿੱਚ ਲਿਖਿਆ ਹੋਇਆ ਹੈ। ਜੋ ਵਿਅਕਤੀ ਕਿਸੇ ਦੇ ਧੱਬੇ ਨੂੰ ਦੇਖਦਾ ਹੈ, ਉਹ ਦੂਸਰੇ ਵਿਅਕਤੀ ਦੀ ਭਲਾਈ ਦੇ ਲਈ ਦੋਸ਼ ਨੂੰ ਇੰਗਿਤ ਕਰਦਾ ਹੋਇਆ ਪ੍ਰਤੀਤ ਹੁੰਦਾ ਹੈ, ਲੇਕਿਨ ਇਹ ਉਸ ਦਾ ਪੂਰਨ ਉਦੇਸ਼ ਨਹੀਂ ਹੋ ਸਕਦਾ ਹੈ, ਕਿਉਂਕਿ ਯੀਸ਼ੂ ਉਸ ਨੂੰ ਪਖੰਡੀ ਕਹਿੰਦਾ ਹੈ, ਆਇਤ 5 ਵਿੱਚ ਜਿਸ ਤਰ੍ਹਾਂ ਲਿਖਿਆ ਹੈ। ਇੱਥੇ ਜਿਸ ਯੂਨਾਨੀ ਸ਼ਬਦ ਦਾ ਅਨੁਵਾਦ ਪਖੰਡੀ ਕੀਤਾ ਗਿਆ ਹੈ, ਉਸ ਦਾ ਅਰਥ ਇੱਕ ਕਰਤਾ, ਇੱਕ ਪਖੰਡੀ, ਇੱਕ ਮੰਚ ਅਭਿਨੇਤਾ ਜਾਂ ਕੋਈ ਭੂਮਿਕਾ ਨਿਭਾ ਰਿਹਾ ਹੈ, ਇਸ ਤਰ੍ਹਾਂ ਦਿਖਾਇਆ ਗਿਆ ਹੈ। ਇੱਕ ਪਖੰਡੀ ਉਹਨਾਂ ਗੁਣਾਂ ਨੂੰ ਪ੍ਰਦਰਸ਼ਿਤ ਕਰਦਾ ਹੈ ਜੋ ਉਸ ਦੇ ਕੋਲ ਵਾਸਤਵ ਵਿੱਚ ਹੁੰਦੇ ਨਹੀਂ। ਇਸ ਮਾਮਲੇ ਵਿੱਚ ਅਜਿਹਾ ਲੱਗਦਾ ਹੈ ਕਿ ਇੱਕ ਆਦਮੀ ਦੂਸਰੇ ਦੇ ਚੰਗੇ ਦੇ ਲਈ ਦੋਸ਼ ਦੀ ਵੱਲ ਇਸ਼ਾਰਾ ਕਰ ਰਿਹਾ ਹੈ, ਲੇਕਿਨ ਯੀਸ਼ੂ ਨੇ ਕਿਹਾ, ਯਦਿ ਤੁਹਾਡੀ ਸੱਚੀ ਚਿੰਤਾ ਧਾਰਮਿਕਤਾ ਹੈ, ਤਾਂ ਤੁਸੀਂ ਆਪਣੇ ਕੋਲ ਜੋ ਹੈ ਉਸ ਨਾਲ ਕਿਉਂ ਨਹੀਂ ਨਜਿੱਠਦੇ? ਯਾਨੀ ਆਪਣੇ ਦੋਸ਼ ਉੱਤੇ ਦ੍ਰਿਸ਼ਟੀ ਕਰੋ, ਜਿਸ ਤਰ੍ਹਾਂ ਮੱਤੀ ਅਧਿਆਇ 7 ਆਇਤ 5 ਵਿੱਚ ਲਿਖਿਆ ਹੈ।
ਯੀਸ਼ੂ ਨਿਆਂ ਕਰਨ ਜਾਂ ਰਾਏ ਬਣਾਉਣ ਦੇ ਨਾਲ ਮੁੱਦਾ ਨਹੀਂ ਖੜਾ ਕਰ ਰਿਹਾ ਜਾਂ ਇਹ ਵਿਸ਼ਵਾਸ ਕਰਨ ਦੇ ਨਾਲ ਕਿ ਦੂਸਰਾ ਆਦਮੀ ਜੋ ਕਰ ਰਿਹਾ ਹੈ ਉਹ ਗਲਤ ਹੈ। ਯੀਸ਼ੂ ਨਿਆਂ ਦੇ ਪਿੱਛੇ ਮਕਸਦ ਨਾਲ ਨਜਿੱਠਣ ਜਾ ਰਿਹਾ ਸੀ। ਯੀਸ਼ੂ ਸ਼੍ਰੇਸ਼ਠਤਾ ਦੀ ਸਥਿਤੀ ਤੋਂ ਦੂਸਰਿਆਂ ਦੇ ਕਠੋਰ ਨਿਆਂ ਦੇ ਖਿਲਾਫ ਚੇਤਾਵਨੀ ਦੇ ਰਿਹਾ ਸੀ। ਇਸ ਸਾਥੀ ਨੇ ਖੁਦ ਨੂੰ ਉੱਚਾ ਕੀਤਾ। ਉਸਨੇ ਖੁਦ ਨੂੰ ਦੂਸਰੇ ਆਦਮੀ ਉੱਤੇ ਸ਼੍ਰੇਸ਼ਠਤਾ ਦੀ ਸਥਿਤੀ ਵਿੱਚ ਰੱਖਿਆ। ਤੁਹਾਨੂੰ ਸਮੱਸਿਆ ਹੈ ਅਤੇ ਉਹ ਮੇਰੇ ਵਿੱਚ ਨਹੀਂ, ਅਤੇ ਮੈਂ ਤੁਹਾਨੂੰ ਠੀਕ ਕਰਨ ਦੇ ਯੋਗ ਹਾਂ। ਸਾਨੂੰ ਇਹ ਮਹਿਸੂਸ ਕਰਨਾ ਹੋਵੇਗਾ ਕਿ ਖੁਦ ਦੀ ਤੁਲਨਾ ਵਿੱਚ ਦੂਸਰਿਆਂ ਵਿੱਚ ਦੋਸ਼ ਪਹਿਚਾਨਣਾ ਅਤੇ ਨਿੰਦਾ ਕਰਨਾ ਬਹੁਤ ਆਸਾਨ ਹੈ, ਅਤੇ ਅਸੀਂ ਸਾਰਿਆਂ ਵਿੱਚ ਦੂਸਰਿਆਂ ਵਿੱਚ ਚੀਜ਼ਾਂ ਨੂੰ ਗੰਭੀਰ ਰੂਪ ਨਾਲ ਨਿਆਂ ਕਰਨ ਦੀ ਇੱਕ ਸੁਭਾਵਿਕ ਪ੍ਰਵਿਰਤੀ ਹੈ ਜੋ ਅਸੀਂ ਆਪ ਕਰਦੇ ਹਾਂ, ਅਤੇ ਫਿਰ ਖੁਦ ਵਿੱਚ ਇੱਕ ਹੀ ਗੁਣ ਨੂੰ ਬਹਾਨਾ ਜਾਂ ਸਹੀ ਠਹਿਰਾਉਣਾ। ਰੋਮੀਓ ਅਧਿਆਇ 2 ਆਇਤ 1। ਰਾਜਾ ਦਾਊਦ ਇੱਕ ਵਿਵਾਹਿਤ, ਇੱਕ ਵਿਆਹੀ ਇਸਤਰੀ ਦੇ ਨਾਲ ਸੋਇਆ ਅਤੇ ਉਹ ਗਰਭਵਤੀ ਹੋਈ। ਦਾਊਦ ਨੇ ਜੋ ਕੀਤਾ, ਉਸ ਨੂੰ ਢੱਕਣ ਦੇ ਲਈ ਇੱਕ ਯੋਜਨਾ ਉਸਨੇ ਤਿਆਰ ਕੀਤੀ। ਜਦੋਂ ਦਾਊਦ ਉਸ ਮਹਿਲਾ ਦੇ ਪਤੀ ਦੇ ਸਾਹਮਣੇ ਆਉਣ ਵਿੱਚ ਅਸਮਰਥ ਸੀ, ਉਸ ਦੇ ਪਤੀ ਦੇ ਸਾਹਮਣੇ ਨਹੀਂ ਆ ਸਕਦਾ ਸੀ, ਇਹ ਦੇਖਣ ਦੇ ਲਈ ਕਿ ਉਸਨੇ ਉਸ ਦੀ ਪਤਨੀ ਨੂੰ ਗਰਭਵਤੀ ਕੀਤਾ ਹੈ। ਉਸ ਦੀ ਪਤਨੀ ਦੇ ਨਾਲ ਜੋ ਉਹ ਸੁੱਤਾ, ਦਾਊਦ ਨੇ ਉਸ ਆਦਮੀ ਨੂੰ ਇੱਕ ਯੁੱਧ ਕੇਂਦਰ ਵਿੱਚ ਭੇਜਿਆ ਜਿੱਥੇ ਉਸ ਨੂੰ ਮਾਰ ਦਿੱਤਾ ਜਾਣਾ ਪੱਕਾ ਸੀ। ਫਿਰ ਦਾਊਦ ਨੇ ਉਸ ਇਸਤਰੀ ਨਾਲ ਵਿਆਹ ਕੀਤਾ, ਜਿਸ ਤਰ੍ਹਾਂ ਅਸੀਂ ਦੂਸਰਾ ਸ਼ਮੂਏਲ ਅਧਿਆਇ 11 ਆਇਤ 1 ਅਤੇ 27 ਵਿੱਚ ਪੜ੍ਹਦੇ ਹਾਂ। ਪਰਮੇਸ਼ਵਰ ਨੇ ਨਤਾਨ ਨਬੀ ਨੂੰ ਦਾਊਦ ਦੇ ਕੋਲ ਭੇਜਿਆ। ਨਤਾਨ ਨੇ ਦਾਊਦ ਨੂੰ ਇੱਕ ਅਮੀਰ ਆਦਮੀ ਦੇ ਬਾਰੇ ਵਿੱਚ ਇੱਕ ਕਹਾਣੀ ਸੁਣਾਈ, ਜਿਸ ਨੇ ਇੱਕ ਗਰੀਬ ਆਦਮੀ ਦੇ ਪਿਆਰੇ ਹੱਥ ਨਾਲ ਉਠਾਏ ਗਏ ਮੇਮਣੇ ਨੂੰ ਲੈ ਲਿਆ ਅਤੇ ਉਸ ਨੂੰ ਮਾਰ ਦਿੱਤਾ। ਦਾਊਦ ਕ੍ਰੋਧਿਤ ਹੋਇਆ ਤੇ ਉਸ ਨੇ ਅਮੀਰ ਆਦਮੀ ਨੂੰ ਉਸ ਦੀ ਚੋਰੀ ਅਤੇ ਦਇਆ ਦੀ ਘਾਟੇ ਦੇ ਲਈ ਮਾਰਨ ਦੀ ਮੰਗ ਕੀਤੀ। ਨਤਾਨ ਨੇ ਉੱਤਰ ਦਿੱਤਾ, ਤੂੰ ਹੀ ਉਹ ਮਨੁੱਖ ਹੈ। ਜਿਸ ਤਰ੍ਹਾਂ ਅਸੀਂ ਦੂਸਰਾ ਸ਼ਮੂਏਲ ਅਧਿਆਇ 12 ਆਇਤ 1 ਅਤੇ 7 ਵਿੱਚ ਪੜ੍ਹਦੇ ਹਾਂ। ਦੂਸਰਾ ਵਿੱਚ ਦੋਸ਼ ਖੋਜਣਾ ਖੁਦ ਨੂੰ ਉੱਚਾ ਕਰਨ ਦਾ ਇੱਕ ਤਰੀਕਾ ਹੈ। ਤੁਹਾਡੇ ਵਿੱਚ ਕਈ ਸਮੱਸਿਆ ਹਨ ਜੋ ਮੇਰੇ ਵਿੱਚ ਨਹੀਂ, ਜਾਂ ਕੋਈ ਸਮੱਸਿਆ ਹੈ ਜੋ ਮੇਰੇ ਤੋਂ ਵੀ ਬਦਤਰ ਹੈ, ਤਾਂ ਮੈਂ ਤੁਹਾਡੇ ਨਾਲੋਂ ਬਿਹਤਰ ਹਾਂ। ਅਗਰ ਮੈਂ ਤੁਹਾਨੂੰ ਠੀਕ ਕਰ ਸਕਦਾ ਹਾਂ ਤਾਂ ਮੈਂ ਤੁਹਾਡੇ ਨਾਲੋਂ ਬਿਹਤਰ ਹਾਂ। ਜਦੋਂ ਅਸੀਂ ਦੂਸਰੇ ਵਿੱਚ ਦੋਸ਼ ਦੇਖਦੇ ਹਾਂ ਤਾਂ ਅਸੀਂ ਅਕਸਰ ਆਪਣੇ ਮਨ ਵਿੱਚ ਸ਼੍ਰੇਸ਼ਠਤਾ ਦੀ ਸਥਿਤੀ ਨਾਲ ਨੂੰ ਸ਼ੁਰੂ ਕਰ ਦਿੰਦੇ ਹਾਂ। ਮੈਂ ਕਦੀ ਵੀ ਅਜਿਹਾ ਮੂਰਖਤਾਪੂਰਨ ਕੰਮ ਨਹੀਂ ਕਰਦਾ ਜੋ ਇਸਨੇ ਕੀਤਾ ਹੈ। ਲੇਕਿਨ ਬਾਈਬਲ ਇਹ ਸਪਸ਼ਟ ਕਰਦੀ ਹੈ ਕਿ ਅਸੀਂ ਸਾਰੇ ਇੱਕ ਹੀ ਤਰ੍ਹਾਂ ਦੀ ਗਲਤੀਆਂ ਕਰਦੇ ਹਾਂ ਅਤੇ ਇਸ ਤੋਂ ਵੀ ਬਦਤਰ ਕਰਦੇ ਹਾਂ, ਜਿਸ ਤਰ੍ਹਾਂ ਪਹਿਲਾ ਕੁਰਿੰਥੀ ਅਧਿਆਇ 10 ਆਇਤ 12 ਤੇ 13 ਵਿੱਚ ਲਿਖਿਆ ਹੋਇਆ ਹੈ।
ਗਲਾਤੀਆਂ ਅਧਿਆਇ 6 ਆਇਤ 1 ਵਿੱਚ ਲਿਖਿਆ ਹੋਇਆ ਹੈ। ਅਸੀਂ ਇਹ ਮੰਨ ਕੇ ਖੁਦ ਨੂੰ ਅੱਗੇ ਵਧਾਉਂਦੇ ਹਾਂ ਕਿ ਜਦੋਂ ਸਾਡੇ ਕੋਲ ਸਾਰੇ ਤੱਥ ਨਹੀਂ ਹੁੰਦੇ ਤਾਂ ਅਸੀਂ ਸਥਿਤੀਆਂ ਦਾ ਆਂਕਲਨ ਕਰਨ ਦੇ ਯੋਗ ਹੁੰਦੇ ਹਾਂ। ਅਸੀਂ ਤੱਥਾਂ ਨੂੰ ਪ੍ਰਾਪਤ ਕਰਨ ਜਾਂ ਪਰਿਸਥਿਤੀਆਂ ਨੂੰ ਸਮਝਣ ਦੇ ਲਈ ਸਮੇਂ ਕੱਢੇ ਬਿਨਾਂ ਨਿਆਂ ਕਰਨ ਲਈ ਭੱਜਦੇ ਹਾਂ। ਜਿਸ ਤਰ੍ਹਾਂ ਕਿੰਨੀ ਸ਼ਰਮ ਦੀ ਗੱਲ ਹੈ, ਤੱਥਾਂ ਨੂੰ ਸੁਣਨ ਤੋਂ ਪਹਿਲੇ ਸਲਾਹ ਦੇਣਾ। ਜਿਸ ਤਰ੍ਹਾਂ ਨੀਤੀ ਵਚਨ ਅਧਿਆਇ 18 ਆਇਤ 13 ਵਿੱਚ ਇਸ ਬਾਰੇ ਲਿਖਿਆ ਹੋਇਆ ਹੈ, ਜੋ ਆਪਣਾ ਮਾਮਲਾ ਪਹਿਲੇ ਦੱਸਦਾ ਹੈ, ਉਹ ਸਹੀ ਲੱਗਦਾ ਹੈ, ਜਦੋਂ ਤੱਕ ਕਿ ਉਸ ਦੀ ਸੱਚਾਈ ਸਾਹਮਣੇ ਨਹੀਂ ਆਉਂਦੀ। ਲਿਖਿਆ ਹੋਇਆ ਹੈ ਨੀਤੀ ਵਚਨ ਅਧਿਆਇ 18 ਆਇਤ 17 ਵਿੱਚ। ਕਈ ਲੋਕਾਂ ਨੇ ਯੀਸ਼ੂ ਨੂੰ ਮਸੀਹ ਦੇ ਰੂਪ ਵਿੱਚ ਖਾਰਿਜ ਕਰ ਦਿੱਤਾ ਕਿਉਂਕਿ ਉਹ ਗਲੀਲ ਤੋਂ ਆਇਆ ਸੀ, ਨਾ ਕਿ ਬੈਤਲਹਮ ਤੋਂ। ਉਹਨਾਂ ਨੇ ਸਾਰੇ ਤੱਥ ਦੇ ਬਿਨਾਂ ਇੱਕ ਫੈਸਲਾ ਲਿਆ, ਜਿਸ ਤਰ੍ਹਾਂ ਅਸੀਂ ਯੂਹੰਨਾ ਅਧਿਆਇ 7 ਆਇਤ 41 ਅਤੇ 42 ਵਿੱਚ ਦੇਖਦੇ ਹਾਂ। ਲੋਕਾਂ ਦਾ ਨਿਆਂ ਕਰਨ ਅਤੇ ਉਸ ਦੇ ਬਾਰੇ ਵਿੱਚ ਅਸੀਂ ਕਿਸ ਤਰ੍ਹਾਂ ਗੱਲ ਕਰਦੇ ਹਾਂ, ਇਸ ਦੇ ਵਿੱਚ ਇੱਕ ਸੰਬੰਧ ਹੈ। ਮੇਰੇ ਭਰਾਵੋ, ਇੱਕ ਦੂਸਰੇ ਦੇ ਬਾਰੇ ਵਿੱਚ ਬੁਰਾ ਨਾ ਬੋਲੋ ਜਾਂ ਇੱਕ ਦੂਸਰੇ ਉੱਤੇ ਦੋਸ਼ ਨਾ ਲਗਾਓ। ਉਹ ਜੋ ਕਿਸੇ ਭਾਈ ਨੂੰ ਬਦਨਾਮ ਕਰਦਾ ਹੈ, ਉਸ ਉੱਤੇ ਝੂਠਾ ਆਰੋਪ ਲਗਾਉਂਦਾ ਹੈ ਜਾਂ ਆਪਣੇ ਭਾਈ ਦਾ ਨਿਆਂ ਕਰਦਾ ਹੈ, ਉਹ ਵਿਵਸਥਾ ਨੂੰ ਬਦਨਾਮ ਅਤੇ ਉਸ ਦੀ ਆਲੋਚਨਾ ਕਰ ਰਿਹਾ ਹੈ। ਉਹ ਵਿਵਸਥਾ ਦਾ ਨਿਆਂ ਕਰ ਰਿਹਾ ਹੈ। ਲੇਕਿਨ ਯਦਿ ਤੁਸੀਂ ਵਿਵਸਥਾ ਦਾ ਨਿਆਂ ਕਰਦੇ ਹੋ ਤਾਂ ਤੁਸੀਂ ਵਿਵਸਥਾ ਦਾ ਅਭਿਆਸ ਕਰਨ ਵਾਲੇ ਨਹੀਂ, ਉਸ ਨੂੰ ਸਿੱਖਣ ਵਾਲੇ ਨਹੀਂ, ਪਰੰਤੂ ਇਸ ਦੀ ਨਿੰਦਾ ਕਰਦੇ ਹੋ। ਯਾਕੂਬ ਅਧਿਆਇ 4 ਆਇਤ 11। ਪਰਮੇਸ਼ਵਰ ਦੀ ਵਿਵਸਥਾ ਸਾਨੂੰ ਦੂਸਰਿਆਂ ਦੇ ਨਾਲ ਵੈਸਾ ਹੀ ਵਿਵਹਾਰ ਕਰਨ ਦੇ ਲਈ ਕਹਿੰਦੀ ਹੈ ਜਿਸ ਤਰ੍ਹਾਂ ਅਸੀਂ ਆਪਣੇ ਲਈ ਚਾਹੁੰਦੇ ਹਾਂ। ਯਾਕੂਬ ਅਧਿਆਇ 2 ਆਇਤ 8, ਲੈ ਵਿਵਸਥਾ ਅਧਿਆਇ 19 ਆਇਤ 18, ਮੱਤੀ ਅਧਿਆਇ 7 ਆਇਤ 12 ਅਸੀਂ ਪੜ੍ਹ ਸਕਦੇ ਹਾਂ। ਸਾਡੇ ਵਿੱਚ ਕੋਈ ਵੀ ਨਹੀਂ ਚਾਹੁੰਦਾ ਕਿ ਲੋਕ ਸਾਡੇ ਬਾਰੇ ਵਿੱਚ ਗੰਭੀਰ ਰੂਪ ਨਾਲ ਬੋਲਣ, ਸਾਨੂੰ ਅਪਮਾਨਿਤ ਕਰਨ ਜਾਂ ਸਾਨੂੰ ਨਕਾਰਨ। ਮੈਨੂੰ ਅਹਿਸਾਸ ਹੈ ਕਿ ਸਾਨੂੰ ਸਮੱਸਿਆ ਦੇ ਬਾਰੇ ਵਿੱਚ ਗੱਲ ਕਰਨੀ ਪੈਂਦੀ ਹੈ ਅਤੇ ਸਮੱਸਿਆ ਵਿੱਚ ਅਕਸਰ ਹੋਰ ਲੋਕ ਸ਼ਾਮਿਲ ਹੁੰਦੇ ਹਨ, ਲੇਕਿਨ ਸਾਨੂੰ ਇਸ ਗੱਲ ਤੋਂ ਅਵਗਤ ਹੋਣ ਦੀ ਲੋੜ ਹੈ ਕਿ ਦੂਸਰਿਆਂ ਦੇ ਬਾਰੇ ਵਿੱਚ ਸਾਡੀ ਗੱਲ ਅਨਾਵਸ਼ਿਕ ਰੂਪ ਨਾਲ ਨਕਾਰਾਤਮਕ ਹੈ। ਕੀ ਗਲਤ ਹੈ ਉਸ ਦੇ ਬਾਰੇ ਵਿੱਚ? ਉਹਨਾਂ ਦੇ ਗਲਤੀਆਂ ਤੇ ਕਮੀਆਂ ਜੋ ਸਿੱਧੇ ਸਮੱਸਿਆ ਨਾਲ ਸੰਬੰਧਿਤ ਨਹੀਂ ਹਨ। ਤੁਸੀਂ ਕਿੰਨੀ ਵਾਰ ਕਿਸੇ ਵਿਅਕਤੀ ਦੇ ਬਾਰੇ ਵਿੱਚ ਟਿੱਪਣੀ ਕਰਦੇ ਅਤੇ ਜਿਸ ਨੂੰ ਤੁਸੀਂ ਨਹੀਂ ਜਾਣਦੇ ਹੋ, ਜਿਸ ਦਾ ਤੁਹਾਡੇ ਜਾਂ ਤੁਹਾਡੇ ਜੀਵਨ ਨਾਲ ਕੋਈ ਲੈਣਾ ਦੇਣਾ ਨਹੀਂ ਹੈ? ਜਿਸ ਤਰ੍ਹਾਂ ਸਟੋਰ ਵਿੱਚ ਕੋਈ ਅਜਿਹਾ ਵਿਅਕਤੀ ਜਿਸ ਦਾ ਪਹਿਰਾਵਾ ਤੁਹਾਨੂੰ ਪਸੰਦ ਨਹੀਂ ਹੈ। ਦੇਖੋ, ਵਿਅਕਤੀ ਵੀ ਪਰਮੇਸ਼ਵਰ ਦੇ ਲਈ ਮੂੱਲਵਾਨ ਹੈ, ਉਸ ਦਾ ਵੀ ਮੁੱਲ ਹੈ। ਯੀਸ਼ੂ ਉਹਨਾਂ ਦੇ ਲਈ ਵੀ ਬਲੀਦਾਨ ਹੋਇਆ ਹੈ, ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਤੁਹਾਡੇ ਲਈ ਮਾਰਿਆ ਗਿਆ।
ਨਿਆਂ ਕਰਨ ਉਤੇ ਯੀਸ਼ੂ ਦੇ ਕਥਨ ਦਾ ਸੰਦਰਭ ਸਾਨੂੰ ਅੰਤਰਦ੍ਰਿਸ਼ਟੀ ਦਿੰਦਾ ਹੈ ਕਿ ਸਾਨੂੰ ਕਿਸ ਤਰ੍ਹਾਂ ਨਿਆਂ ਕਰਨਾ ਹੈ। ਉਸ ਦੇ ਗੱਲਾਂ ਦੇ ਬਾਅਦ ਯੀਸ਼ੂ ਨੇ ਆਪਣੇ ਸੁਣਨ ਵਾਲਿਆਂ ਨੂੰ ਯਾਦ ਦਿਲਾਇਆ ਕਿ ਸਾਡਾ ਸਵਰਗੀ ਪਿਤਾ ਸਾਡੇ ਨਾਲ ਕਿਸ ਤਰ੍ਹਾਂ ਵਿਵਹਾਰ ਕਰਦਾ ਹੈ। ਆਪਣੇ ਪਿਤਾ ਦੇ ਕੋਲ ਆਓ, ਮੰਗੋ, ਖੋਜੋ, ਖਟਖਟਾਓ, ਕਿਉਂਕਿ ਉਹ ਸਭ ਤੋਂ ਚੰਗੇ ਸੰਸਾਰਿਕ ਪਿਤਾ ਤੋਂ ਵੀ ਬਿਹਤਰ ਹੈ। ਅਸੀਂ ਪੜ੍ਹ ਸਕਦੇ ਹਾਂ ਮੱਤੀ ਅਧਿਆਇ 7 ਆਇਤ 7 ਅਤੇ 11। ਤਦ ਯੀਸ਼ੂ ਨੇ ਕਿਹਾ, ਇਸ ਲਈ ਜੋ ਕੁਝ ਤੁਸੀਂ ਚਾਹੁੰਦੇ ਹੋ ਕਿ ਉਹ ਲੋਕ ਤੁਹਾਡੇ ਨਾਲ ਕਰਨ, ਤੁਹਾਨੂੰ ਵੀ ਉਹਨਾਂ ਦੇ ਨਾਲ ਵੈਸਾ ਹੀ ਕਰਨਾ ਚਾਹੀਦਾ ਹੈ। ਤੁਹਾਨੂੰ ਵਿਵਸਥਾ ਅਤੇ ਭਵਿੱਖਵਕਤਾਵਾਂ ਦਾ ਕਹਿਣਾ ਇਹੀ ਹੈ, ਉਸ ਨੂੰ ਮੰਨਣਾ ਚਾਹੀਦਾ ਹੈ। ਮੱਤੀ ਅਧਿਆਇ 7 ਆਇਤ 12। ਦੂਸਰੇ ਸ਼ਬਦਾਂ ਵਿੱਚ, ਪਿਤਾ ਨੇ ਤੁਹਾਡੇ ਨਾਲ ਪਿਆਰ ਨਾਲ ਵਿਵਹਾਰ ਕੀਤਾ ਅਤੇ ਇਸ ਲਈ ਦੂਸਰਿਆਂ ਨਾਲ ਵੀ ਵੈਸਾ ਹੀ ਵਿਵਹਾਰ ਕਰੋ ਜਿਸ ਤਰ੍ਹਾਂ ਤੁਹਾਡੇ ਨਾਲ ਕੀਤਾ ਗਿਆ ਹੈ ਅਤੇ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਨਾਲ ਵਿਵਹਾਰ ਕੀਤਾ ਜਾਵੇ। ਜਦੋਂ ਕੋਈ ਤੁਹਾਡੇ ਵਿੱਚ ਦੋਸ਼ ਪਾਉਂਦਾ ਹੈ ਤਾਂ ਤੁਸੀਂ ਕਿਸ ਤਰ੍ਹਾਂ ਵਿਵਹਾਰ ਕਰਨਾ ਚਾਹੁੰਦੇ ਹੋ? ਇੱਕ ਬੇਵਕੂਫ ਦੀ ਤਰ੍ਹਾਂ ਜਾਂ ਇੱਕ ਅਜਿਹੇ ਵਿਅਕਤੀ ਦੇ ਰੂਪ ਵਿੱਚ ਜਿਸ ਦੇ ਕੋਲ ਤੁਸੀਂ ਜੋ ਕਰ ਰਹੇ ਹੋ ਉਸ ਦੇ ਲਈ ਚੰਗਾ ਕਾਰਨ ਹੈ? ਅਪਮਾਨ ਨਹੀਂ, ਤੁਸੀਂ ਦਇਆ ਅਤੇ ਅਨੁਗ੍ਰਹਿ ਚਾਹੁੰਦੇ ਹੋ। ਸਾਡੇ ਕੋਲ ਅਗਲੇ ਹਫ਼ਤੇ ਇਸ ਬਾਰੇ ਵਿੱਚ ਹੋਰ ਚਰਚਾ ਕਰਨ ਦੇ ਲਈ ਬਹੁਤ ਕੁਝ ਹੈ, ਲੇਕਿਨ ਇਹਨਾਂ ਪੁਆਇੰਟਸ ਉੱਤੇ ਵਿਚਾਰ ਕਰੋ, ਜਿਸ ਦੇ ਨਾਲ ਹੀ ਅਸੀਂ ਇਸ ਸੰਦੇਸ਼ ਨੂੰ ਅੱਜ ਸਮਾਪਤ ਕਰਦੇ ਹਾਂ। ਤੁਹਾਡੇ ਜੀਵਨ ਦਾ ਨੰਬਰ 1 ਲਕਸ਼ ਤੁਹਾਡੇ ਜੀਵਨ ਵਿੱਚ ਦੇ ਹਰ ਖੇਤਰ ਵਿੱਚ ਮਸੀਹ ਸਮਾਨਤਾ ਵਿੱਚ ਵਧਣਾ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ ਆਪਣੇ ਆਸ-ਪਾਸ ਦੀ ਦੁਨੀਆ ਵਿੱਚ ਆਪਣੇ ਸਵਰਗੀ ਪਿਤਾ ਨੂੰ ਸਹੀ ਰੂਪ ਨਾਲ ਪ੍ਰਤੀਬਿੰਬਿਤ ਕਰ ਸਕੋ। ਅਸੀਂ ਹੋਰ ਲੋਕਾਂ ਵਿੱਚ ਅਜਿਹੀਆਂ ਚੀਜ਼ਾਂ ਦੇਖਾਂਗੇ ਜਿਨ੍ਹਾਂ ਨੂੰ ਅਸੀਂ ਨੈਤਿਕ ਅਤੇ ਗੈਰ ਨੈਤਿਕ ਦੋਨੋਂ ਮੁੱਦਿਆਂ ਨੂੰ ਪਸੰਦ ਨਹੀਂ ਕਰਦੇ ਜਾਂ ਉਹਨਾਂ ਨਾਲ ਸਹਿਮਤ ਨਹੀਂ ਹਾਂ, ਅਤੇ ਅਸੀਂ ਉਹਨਾਂ ਦਾ ਨਿਆਂ ਕਰਨ ਜਾ ਰਹੇ ਹਾਂ ਜਾਂ ਅਸੀਂ ਜੋ ਦੇਖਦੇ ਹਾਂ ਉਸ ਦੇ ਬਾਰੇ ਵਿੱਚ ਰਾਏ ਬਣਾਉਣ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਤੁਸੀਂ ਨਿਰਣੇ ਲੈਂਦੇ ਹੋ, ਆਪਣੇ ਆਪ ਨੂੰ ਪੁੱਛੋ, ਮੈਂ ਆਪਣੇ ਦੋਸ਼ਾਂ ਦੇ ਬਜਾਏ ਉਹਨਾਂ ਦੇ ਦੋਸ਼ਾਂ ਨੂੰ ਕਿਉਂ ਦੇਖ ਰਿਹਾ ਹਾਂ? ਮੈਨੂੰ ਉਸ ਦੇ ਜੀਵਨ ਵਿੱਚ ਬੋਲਣ ਦਾ ਕੀ ਅਧਿਕਾਰ ਹੈ? ਕੀ ਇਹ ਮੇਰਾ ਕੋਈ ਕੰਮ ਹੈ ਜੋ ਮੈਨੂੰ ਕਰਨਾ ਹੀ ਹੈ? ਕੀ ਉਸ ਦੇ ਹਰਕਤਾਂ ਤੁਹਾਨੂੰ ਮੈਨੂੰ ਕਿਸੇ ਵੀ ਤਰ੍ਹਾਂ ਨਾਲ ਸਿੱਧੇ ਪ੍ਰਭਾਵਿਤ ਕਰ ਰਹੀਆਂ ਹਨ? ਕੀ ਤੁਸੀਂ ਖੁਦ ਨੂੰ ਉਹਨਾਂ ਤੋਂ ਬਿਹਤਰ ਸਮਝਦੇ ਹੋ ਕਿਉਂਕਿ ਉਹ ਉਹ ਨਹੀਂ ਕਰਦੇ ਜੋ ਤੁਸੀਂ ਚਾਹੁੰਦੇ ਹੋ? ਕੀ ਤੁਸੀਂ ਉਹਨਾਂ ਦੀ ਨਿੰਦਾ ਕਰ ਰਹੇ ਹੋ ਅਤੇ ਉਹਨਾਂ ਦੀ ਸਜ਼ਾ ਦੀ ਉਮੀਦ ਕਰ ਰਹੇ ਹੋ? ਕੀ ਉਸ ਵਿਅਕਤੀ ਨੂੰ ਉੱਪਰ ਉਠਾਉਣਾ ਜਾਂ ਉਸ ਨੂੰ ਨੀਚੇ ਰੱਖਣਾ ਤੁਹਾਡੀ ਇੱਛਾ ਹੈ? ਜਦੋਂ ਅਜਿਹੀ ਸਥਿਤੀ ਵਿੱਚ ਜਿੱਥੇ ਫੈਸਲਾ ਜਾਂ ਇੱਕ ਰਾਏ ਬਣਾਉਣ ਦੇ ਲਈ ਕਿਹਾ ਜਾਂਦਾ ਹੈ ਤਾਂ ਦਇਆ ਦਿਖਾਓ। ਜਦੋਂ ਤੁਹਾਨੂੰ ਕਿਸੇ ਦੇ ਨਾਲ ਵਿਵਹਾਰ ਕਰਨ ਦੇ ਬਾਰੇ ਵਿੱਚ ਸ਼ੱਕ ਹੋਵੇ ਤਾਂ ਦਇਆ ਦਿਖਾਓ। ਪਰਮੇਸ਼ਵਰ ਨਾਲ ਪ੍ਰੇਮ ਕਰੋ ਤਾਂ ਬੁਰਾਈ ਦੇ ਪ੍ਰਤੀ ਦਿਆਲੂ ਬਣੋ।
ਜਿਸ ਤਰ੍ਹਾਂ ਲੂਕਾ ਅਧਿਆਇ 6 ਆਇਤ 35 ਵਿੱਚ ਕਿਹਾ ਗਿਆ ਹੈ, ਪਹਿਚਾਨੋ ਕਿ ਤੁਹਾਡੇ ਕੋਲ ਸਹੀ ਤੱਥ ਹੈ ਜਾਂ ਨਹੀਂ। ਇੱਥੋਂ ਤੱਕ ਕਿ ਅਗਰ ਤੁਹਾਡੇ ਕੋਲ ਤੱਥ ਹਨ, ਤਾਂ ਵੀ ਤੁਸੀਂ ਉਹਨਾਂ ਦਾ ਦਿਲ ਨਹੀਂ ਦੇਖ ਸਕਦੇ। ਆਪਣੇ ਆਪ ਤੋਂ ਪੁੱਛੋ, ਕੀ ਮੈਂ ਉਸ ਵਿਅਕਤੀ ਨੂੰ ਇੱਕ ਮਕਸਦ ਸੌਂਪ ਰਹਾ ਹਾਂ ਜਿਸ ਨੂੰ ਮੈਂ ਸੰਭਵਤ ਨਹੀਂ ਜਾਣ ਸਕਦਾ? ਅਗਰ ਤੁਹਾਨੂੰ ਲੱਗਦਾ ਹੈ ਕਿ ਕੋਈ ਮੂਰਖਤਾ ਪੂਰਨ ਕੰਮ ਕਰ ਰਿਹਾ ਹੈ, ਤਾਂ ਕਿਉਂ ਨਾ ਮੰਨ ਲਵੋ ਕਿ ਉਹਨਾਂ ਦੇ ਕੋਲ ਇਸ ਦੇ ਲਈ ਇੱਕ ਚੰਗਾ ਕਾਰਨ ਹੈ। ਯਦਿ ਤੁਸੀਂ ਕਿਸੇ ਦੇ ਬਾਰੇ ਵਿੱਚ ਕੁਝ ਬੁਰਾ ਸੁਣਦੇ ਹੋ, ਤਾਂ ਇਸ ਨੂੰ ਮਨਾ ਕਰ ਦਿਓ ਜਾਂ ਇਸ ਵਿੱਚ ਇੱਕ ਭਲਾਈ ਨੂੰ ਢੂੰਡੋ, ਉਸ ਦੀ ਤਲਾਸ਼ ਕਰੋ। ਅਗਲੇ ਹਫਤੇ ਮਿਲਦੇ ਹਾਂ। ਪ੍ਰਭੂ ਤੁਹਾਨੂੰ ਸਭ ਨੂੰ ਆਸ਼ੀਸ਼ ਦੇਵੇ। ਆਮੀਨ।